ਕਿਉਂਕਿ ਜਿੰਨੀਆਂ ਵੀ ਧਿਰਾਂ india ਦੇ ਵਿੱਚ ਇਸ ਕੇਂਦਰੀ ਸੱਤਾ ਦੇ ਖਿਲਾਫ ਲੜ ਰਹੀਆਂ ਸੀਗੀਆਂ, ਉਹਨਾਂ ਸਾਰਿਆਂ ਨੇ ਦੇਖ ਲਿਆ ਕਿ ਇਹੀ ਲੋਕ ਨੇ ਜਿਨ੍ਹਾਂ ਨੇ ਪਹਿਲਾਂ ਵੀ ਇਤਿਹਾਸ ਦੇ ਵਿੱਚ ਇੰਨਾ ਬੁਲੰਦ ਕਿਰਦਾਰ ਪੈਦਾ ਕੀਤਾ ਕਿ ਇਹਨਾਂ ਨੇ ਸਿਰਫ ਆਪਣੀ ਲੜਾਈ ਨਹੀਂ ਲੜੀ, ਇਹਨਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਜਿਹੜੀ ਸਾਂਝੀ ਲੜਾਈ ਸੀਗੀ ਉਹ ਲੜੀ। ਇਹਨਾਂ ਦੀ ਹਿਸਟਰੀ ਜਿਹੜੀ ਹੈ ਸਿੱਖਾਂ ਦੀ, ਉਹ ਮਤਲਬ ਇੱਕ ਨਿਆਂਪੂਰਨ ਰਾਜ ਦੇਣ ਦੀ ਹਿਸਟਰੀ ਹੈ। ਤੁਸੀਂ ਦੇਖੋ, B B C history magazine ਨੇ ਕੁਝ ਸਾਲ ਪਹਿਲਾਂ ਇਤਿਹਾਸਕਾਰਾਂ ਦੇ ਕੋਲੋਂ ਇਹ ਰਾਏ ਮੰਗੀ, ਦੁਨੀਆ ਭਰ ਦੇ ਇਤਿਹਾਸਕਾਰਾਂ ਤੋਂ, ਕਿ ਦੁਨੀਆ ਦੇ ਵਿੱਚ ਮਨੁੱਖਤਾ ਦੀ ਭਲਾਈ ਵਾਲਾ ਸਭ ਤੋਂ ਵਧੀਆ ਰਾਜ ਪ੍ਰਬੰਧ ਜਿਹੜਾ ਆ ਉਹ ਕਿਹੜਾ ਰਿਹਾ, ਕਿ ਤੁਸੀਂ ਇਹਦੇ ਵਾਸਤੇ ਵੱਖ-ਵੱਖ ਰਾਜ ਪ੍ਰਬੰਧਾਂ ਦੇ ਬਾਰੇ ਦੇ ਵਿੱਚ ਸਾਨੂੰ ਦੱਸੋ। ਉਹਦੇ ਵਿੱਚ ਬਹੁਤ ਸਾਰੇ ਇਤਿਹਾਸਕਾਰ ਜਿਹੜੇ ਸੀਗੇ, ਉਹਨਾਂ ਦੇ ਵੱਲੋਂ ਉਹਨਾਂ ਨੇ ਲਿਖ ਕੇ ਦਿੱਤਾ ਕਿ ਆਹ ਰਾਜ ਵਧੀਆ ਰਿਹਾ, ਆਹ ਰਿਹਾ। ਉਸ ਤੋਂ ਬਾਅਦ ਦੇ ਵਿੱਚ ਜੋ ਉਹਨਾਂ ਨੇ ਨਤੀਜਾ ਕੱਢਿਆ, ਉਹਨਾਂ ਨੇ ਇਹ ਨਤੀਜਾ ਕੱਢਿਆ ਕਿ ਜਿਹੜੀ ਸਰਕਾਰੇ ਖਾਲਸਾ ਸ਼ੇਰੇ ਪੰਜਾਬ ਸਰਕਾਰ ਰਣਜੀਤ ਸਿੰਘ ਹੋਣਾਂ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਸੀ, ਜਿਹੜਾ ਖਾਲਸਾ ਰਾਜ ਸੀ, ਇਹ ਦੁਨੀਆ ਦੇ ਇਤਿਹਾਸ ਦਾ ਸਭ ਤੋਂ ਵਧੀਆ ਰਾਜ ਅੱਜ ਤੱਕ ਦਾ ਹੈ ਕਿ ਜਿਹਦੇ ਵਿੱਚ ਲੋਕਾਈ ਨੂੰ ਸਭ ਤੋਂ ਵੱਧ ਨਿਆਂ ਤੇ ਹੱਕ ਜਿਹੜੇ ਆ ਉਹ ਹਾਸਲ ਹੋਏ। ਸੋ ਅਜਿਹੇ ਇਤਿਹਾਸ ਦੇ ਚੱਲਦਿਆਂ ਇਹ ਗੱਲ ਸਪਸ਼ਟ ਸੀਗੀ ਕਿ ਸਿੱਖ ਇਸ ਖਿੱਤੇ ਦੇ ਵਿੱਚ ਸਾਂਝੀ ਸੰਘਰਸ਼ ਦੀ ਅਗਵਾਈ ਕਰਨ ਦੇ ਯੋਗ ਸੀਗੇ। ਇਸ ਗੱਲ ਦਾ ਜਾਣਕਾਰੀ ਜਿਹੜੀ ਆ ਉਹ ਉਸ ਸਮੇਂ ਦੀਆਂ ਜੋ ਏਜੰਸੀਆਂ ਜਾਂ ਜੋ ਡੀਪ ਸਟੇਟ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਨੂੰ ਵੀ ਸੀ। ਫਿਰ ਉਸ ਤੋਂ ਬਾਅਦ ਦੇ ਵਿੱਚ ਲਗਭਗ ਪੰਜ ਸਾਲ ਉੱਨੀ ਸੌ ਅਠੱਤਰ ਦੇ ਸਾਕੇ ਤੋਂ ਬਾਅਦ ਉੱਨੀ ਸੌ ਬਿਆਸੀ ਤੱਕ ਲਗਾਤਾਰ ਪੰਜਾਬ ਦੇ ਵਿੱਚ ਸਰਕਾਰ ਨੇ ਇੱਕ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਿਹਦੇ ਵਿੱਚ ਉਹਨੇ ਆਪਣੇ ਜਿੰਨੇ ਵੀ ਪ੍ਰੋਪੇਗੈਂਡੇ ਦੇ ਸਾਧਨ ਸੀਗੇ, ਅਖਬਾਰਾਂ ਸੀਗੀਆਂ, ਰੇਡੀਓ ਸੀ, ਟੀਵੀ ਸੀ, ਪੰਜਾਬ ਤੇ ਸਿੱਖਾਂ ਦੇ ਬਾਰੇ ਦੇ ਵਿੱਚ ਨਕਾਰਾਤਮਕ ਗੱਲਾਂ ਜਿਹੜੀਆਂ ਨੇ ਉਹ ਫੈਲਾਉਣੀਆਂ ਸ਼ੁਰੂ ਕੀਤੀਆਂ। ਔਰ ਜਦੋਂ ਉਸ ਤੋਂ ਬਾਅਦ ਦੇ ਵਿੱਚ ਧਰਮ ਯੁੱਧ ਮੋਰਚਾ ਲੱਗਦਾ, ਧਰਮ ਯੁੱਧ ਮੋਰਚੇ ਤੋਂ ਬਾਅਦ ਉਹ ਦੁਨੀਆ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਲੈ ਕੇ ਗਏ, ਜਿਹਦੇ ਵਿੱਚੋਂ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਕਿ ਇੱਕ ਪੰਜਾਬ ਦੇ ਪੱਤਰਕਾਰ ਨੇ ਜਿਹੜੇ ਉਸ ਸਮੇਂ ਇੱਕ india ਦੀ ਖਬਰ ਏਜੰਸੀ ਦੇ ਵਾਸਤੇ ਕੰਮ ਕਰਦੇ ਸੀ, ਉਹਨਾਂ ਨੇ ਇਹ ਗੱਲ ਆਪਣੀ ਕਿਤਾਬ ਦੇ ਵਿੱਚ ਵੀ ਜ਼ਿਕਰ ਕੀਤਾ, ਸਾਡੇ ਨਾਲ ਗੱਲਬਾਤ ਦੇ ਵਿੱਚ ਵੀ ਦੱਸੀ। ਕਹਿੰਦੇ ਕਿ ਇੱਕ ਵਿਦੇਸ਼ੀ ਪੱਤਰਕਾਰ ਪੰਜਾਬ ਦੇ ਵਿੱਚ ਆਇਆ, ਕਹਿੰਦੇ ਵੀ ਮੇਰੀ ਡਿਊਟੀ ਲੱਗੀ ਸੀਗੀ ਕਿ ਤੁਸੀਂ ਇਹਨੂੰ ਦਰਬਾਰ ਸਾਹਿਬ ਲੈ ਕੇ ਜਾਣਾ, ਸੰਤਾਂ ਨੂੰ ਮਿਲਾਉਣਾ ਹੈ। ਦਰਬਾਰ ਸਾਹਿਬ ਲੈ ਕੇ ਗਏ, ਸੰਤਾਂ ਨੂੰ ਮਿਲਾਇਆ। ਕਹਿੰਦੇ ਕਿ ਉਸ ਤੋਂ ਬਾਅਦ ਦੇ ਵਿੱਚ ਉਹਨੇ ਸਾਡੇ ਦਫ਼ਤਰ ਦੇ ਵਿੱਚੋਂ ਖਬਰ ਬਣਾ ਕੇ ਫੈਕਸ ਕਰਨੀ ਸੀਗੀ ਆਪਣੀ ਅਦਾਰੇ ਨੂੰ। ਕਹਿੰਦੇ ਜਦੋਂ ਉਹਨੇ ਖਬਰ ਭੇਜੀ, ਉਹਦੇ ਵਿੱਚ ਉਹਨੇ ਸ਼ਬਦ ਵਰਤਿਆ ਟੈਰਰਿਸਟ। ਕਹਿੰਦੇ ਮੈਂ ਉਹਨੂੰ ਕਿਹਾ ਵੀ ਤੂੰ ਇਹ ਸ਼ਬਦ ਕਿਉਂ ਲਿਖ ਰਿਹਾ?
ਵੀ ਇਹ ਤਾਂ ਇੱਥੇ ਕੋਈ ਨਹੀਂ ਵਰਤਦਾ। ਉਹ ਕਹਿੰਦਾ ਕੋਈ ਗੱਲ ਨਹੀਂ, ਹੁਣ ਇਹੀ ਵਰਤ ਹੋਣਾ। ਉਸ ਤੋਂ ਬਾਅਦ ਦੇ ਵਿੱਚ ਸਰਕਾਰ ਨੇ ਜਿੰਨੀਆਂ ਵੀ ਅਖਬਾਰਾਂ ਸੀਗੀਆਂ, ਜਿੰਨੇ ਹੋਰ ਇਹ ਸਾਧਨ ਸੀਗੇ, ਉਹਨਾਂ ਨੇ ਜਿਹੜੀ ਗੱਲ ਆਪਾਂ ਪਹਿਲਾਂ ਕੀਤੀ ਹੈ ਕਿ ਉਹਨਾਂ ਨੇ ਟੈਰਰਿਸਟ ਜਾਂ ਇਹ ਸ਼ਬਦ ਜਿਹੜੇ ਆ ਉਹ ਪ੍ਰਚਾਰਨੇ ਸ਼ੁਰੂ ਕੀਤੇ। ਸੋ ਉਹਨਾਂ ਨੇ ਇਹ ਮਾਹੌਲ ਬਣਾਇਆ ਕਿ ਸਿੱਖਾਂ ਨੂੰ ਬਿਲਕੁਲ ਨਖੇੜ ਕੇ ਨਿਸ਼ਾਨੇ ਦੇ ਉੱਪਰ ਲਿਆ ਜਾਵੇ। ਜਿਸ ਸਮੇਂ ਅਸੀਂ ਸਿੱਖਾਂ ਦੇ ਉੱਪਰ ਹਮਲਾਵਰ ਹੋਈਏ ਕਿ ਦੁਨੀਆ ਦੇ ਵਿੱਚੋਂ ਕੋਈ ਵੀ ਆਵਾਜ਼ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਆਉਣੀ ਚਾਹੀਦੀ।